ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਸੂਟ ਤਿਆਰ ਕੀਤਾ, ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਮਸਲੀਨ ਦਾ ਸੂਟ ਹੈ ਜੀ, ਪਿਓਰ ਮਸਲੀਨ ਦਾ। ਇਹਦੇ ਤੇ ਮਸ਼ੀਨ ਵਰਕ ਕੀਤਾ ਗਿਆ, ਬੂਟੀ ਵਰਕ ਦੇਖ ਸਕਦੇ ਹੋ। ਲੈਸ ਨਾਲ ਫਿਨਿਸ਼ਿੰਗ ਕੀਤੀ ਗਈ ਹੈ, ਠੀਕ ਹੈ ਜੀ। ਤੇ ਨੈਕ ਤੇ ਵੀ ਫਿਨਿਸ਼ਿੰਗ ਦਿੱਤੀ ਗਈ ਹੈ ਲੈਸ ਦੀ, ਡਿਜ਼ਾਈਨ ਕੀਤਾ ਗਿਆ ਨੈਕ ਨੂੰ। ਘੇਰੇ ਤੇ ਵੀ ਲੈਸ ਦੀ ਫਿਨਿਸ਼ਿੰਗ ਦਿੱਤੀ ਗਈ ਹੈ ਚਾਰੋਂ ਸਾਈਡ। ਤੇ ਸਲਵਾਰ ਰੈਡੀ ਕੀਤੀ ਹੈ ਜੀ, ਪਾਕਿਸਤਾਨੀ ਸਲਵਾਰ ਆ। ਇਹਦੇ ਤੇ ਵੀ ਸੇਮ ਜੋ ਅਸੀਂ ਸਲੀਵ ਤੇ ਡਿਜ਼ਾਈਨ ਪਾਇਆ, ਉਹੀ ਅਸੀਂ ਬਾਟਮ ਤੇ ਪਾਇਆ। ਮਸ਼ੀਨ
ਕਸਟਮਰ ਦੀ ਡਿਮਾਂਡ ਤੇ ਅਸੀਂ ਇਦਾਂ ਬਣਾਇਆ ਕਿ ਸਲਵਾਰ ਤੇ ਬੂਟੀਆਂ ਔਰ ਸਲੀਵਸ ਤੇ ਬੂਟੀਆਂ ਔਰ ਸ਼ਰਟ ਪਲੇਨ ਰੱਖੀ ਹੈ।
ਕਸਟਮਰ ਦੀ ਪੌਂਚੇ ਨਾਲ ਵੀ ਫਿਨਿਸ਼ਿੰਗ ਦਿੱਤੀ ਗਈ ਹੈ ਲੈਸ ਦੀ। ਤੇ ਪਾਕਿਸਤਾਨੀ ਇਹਦੀ ਬਾਟਮ ਆ ਜੀ, ਠੀਕ ਹੈ ਜੀ। ਤੇ ਦੁਪੱਟਾ ਇਹਦਾ ਹੈਗਾ ਜੀ ਟੈਬੀ ਟੈਬੀ ਲਾਈਨਿੰਗ ਦੁਪੱਟਾ, ਜੋ ਕਿ ਅੱਜਕੱਲ ਕਾਫੀ ਟ੍ਰੈਂਡਿੰਗ ਤੇ ਚੱਲ ਰਿਹਾ। ਟਾਈ ਡਾਈ ਇਹਨੂੰ ਕੀਤਾ ਗਿਆ ਜੀ ਤੇ ਲੈਸ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਜੋ ਸੂਟ ਦਾ ਕਲਰ ਹੈ ਜੀ, ਉਹੀ ਆਪਾਂ ਲੈਸ ਦਾ ਕਲਰ ਦਿੱਤਾ ਗਿਆ। ਕਾਫੀ ਇਹਦੇ ਨਾਲ ਮੈਚ ਕਰ ਰਿਹਾ, ਸੋਹਣਾ ਲੱਗ ਰਿਹਾ। ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ। ਨੈਕਸਟ ਸੂਟ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਜੀ ਬਰਬਰੀ ਜੀ, ਜੋ ਕਾਫੀ ਟ੍ਰੈਂਡਿੰਗ ਵਿੱਚ ਚੱਲ ਰਿਹਾ। ਇਹ ਸੂਟ ਤੇ ਸਾਡੀ ਕਾਫੀ ਡਿਮਾਂਡ ਆਈ ਹੈ। ਇਹਦੇ ਤੇ ਆਪਾਂ ਕੀਤਾ ਹੈ ਜੀ ਪੈਚ ਵਰਕ। ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ। ਇਹ ਸਲੀਵਸ ਨੇ ਜੀ। ਨੈਕ ਨਾਲ ਪਾਈਪ ਨੈਕ ਤੇ ਪਾਈਪਿੰਗ ਦੀ ਡਿਟੇਲਿੰਗ ਕੀਤੀ ਗਈ ਹੈ। ਘੇਰੇ ਤੇ ਵੀ ਪੈਚ ਵਰਕ ਕੀਤਾ ਗਿਆ ਵਾ ਤੇ ਚਾਕ ਤੇ ਪਾਈਪਿੰਗ ਦੀ ਡਿਟੇਲਿੰਗ ਕੀਤੀ ਗਈ ਹੈ। ਚਾਕ ਦੇਖ ਸਕਦੇ ਹੋ। ਕੰਮ ਸਾਡਾ ਕਾਫੀ ਫਿਨਿਸ਼ਿੰਗ ਦਾ ਹੈ ਜੀ। ਤੇ ਇਹਦੀ ਬਾਟਮ ਆ ਜੀ। ਬਾਟਮ ਤੇ ਵੀ ਅਸੀਂ ਜੋ ਅਸੀਂ ਸ਼ਰਟ ਤੇ ਪੈਚ ਵਰਕ ਕੀਤਾ ਹੈ, ਉਹੀ ਅਸੀਂ ਬਾਟਮ ਤੇ ਪੌਂਚੇ ਤੇ ਕੀਤਾ ਆ। ਕਾਫੀ ਸੂਟ ਸੋਹਣਾ ਲੱਗ ਰਿਹਾ। ਇਸ ਇਹਦੇ ਨਾਲ ਦੇ ਸਾਡੇ ਕਾਫੀ ਸੂਟ ਤਿਆਰ ਹੋ ਕੇ ਗਏ ਆ। ਦੁਪੱਟਾ ਇਹਦੇ ਨਾਲ ਟੈਬੀ ਲਾਈਨਿੰਗ ਦਾ ਜੀ। ਇਹ ਦੁਪੱਟਾ ਕਾਫੀ ਕਾਫੀ ਬਹੁਤ ਜ਼ਿਆਦਾ ਟ੍ਰੈਂਡਿੰਗ ਚੱਲ ਰਿਹਾ। ਲੈਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ, ਠੀਕ ਹੈ ਜੀ। ਨੈਕਸਟ ਸੂਟ ਹੈਗਾ ਸਾਡਾ ਜੀ ਸੈਲਫ ਬਰਬਰੀ। ਇਹਨੂੰ ਇਹ ਪੈਨਲ ਕੀਤਾ ਗਿਆ ਜੀ ਤੇ ਬੂਟੀ ਵਰਕ ਕੀਤਾ ਗਿਆ। ਨੈਕ ਤੇ ਪਾਈਪਿੰਗ ਦੀ ਡਿਟੇਲਿੰਗ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਸਲੀਵ ਚੈੱਕ ਕਰੋ ਜੀ। ਸਲੀਵ ਤੇ ਵੀ ਜੋ ਅਸੀਂ ਪੈਨਲ ਬਣਾਇਆ, ਉਹੀ ਆਪਾਂ ਸਲੀਵ ਤੇ ਬਣਾਇਆ। ਪਾਈਪਿੰਗ ਦੀ ਡਿਟੇਲਿੰਗ ਦਿੱਤੀ ਗਈ ਹੈ, ਬੂਟੀ ਵਰਕ ਕੀਤਾ ਗਿਆ।
ਆਪਾਂ ਪਾਈਪਿੰਗ ਚਾਕ ਤੇ ਵੀ ਪਾਈਪਿੰਗ ਦੀ ਡਿਟੇਲ ਕੀਤੀ ਗਈ ਹੈ।
ਫਿਨਿਸ਼ਿੰਗ ਪੱਟੀ।
ਫਿਨਿਸ਼ਿੰਗ ਪੱਟੀ ਦਾ ਯੂਜ਼ ਕੀਤਾ ਗਿਆ, ਜੋ ਅੱਜਕੱਲ ਕਾਫੀ ਟ੍ਰੈਂਡ 'ਚ ਚੱਲ ਰਿਹਾ। ਅਸੀਂ ਤੁਹਾਨੂੰ ਇਹਦੀ ਬਾਟਮ ਦਿਖਾਉਂਦੇ ਆ। ਬਾਟਮ ਹੈਗੀ ਹੈ ਸਿਲਕ ਦੇ ਵਿੱਚ। ਜੋ ਆਪਾਂ ਸ਼ਰਟ ਤੇ ਕੀਤਾ, ਉਹੀ ਆਪਾਂ ਬਾਟਮ ਤੇ ਕੀਤਾ। ਪੌਂਚੇ ਨੂੰ ਵੀ ਅਸੀਂ ਪਾਈਪਿੰਗ ਲਗਾਈ ਹੈ ਤੇ ਫਲਾਵਰ ਤਿਆਰ ਕੀਤੇ ਗਏ, ਜੋ ਆਪਾਂ ਸੂਟ ਤੇ ਬਣਾਏ ਆ। ਚਿਨੋਨ ਦਾ ਦੁਪੱਟਾ ਹੈ ਜੀ। ਇਹਨੂੰ ਚਿਨੋਨ ਦੇ ਦੁਪੱਟੇ ਨਾਲ ਅਸੀਂ ਤਿਆਰ ਕੀਤਾ ਆ, ਫਿਨਿਸ਼ਿੰਗ ਪੱਟੀ ਦੇ ਨਾਲ। ਅਗਰ ਤੁਸੀਂ ਕੋਈ ਵੀ ਸੂਟ ਇੱਦਾਂ ਦਾ ਸੇਮ ਰੈਡੀ ਕਰਾਉਣਾ, ਸੇਮ ਵੀ ਕਰਵਾ ਸਕਦੇ ਹੋ। ਜੇ ਤੁਸੀਂ ਮਤਲਬ ਕੋਈ ਵੀ ਡਿਜ਼ਾਈਨ ਸਾਨੂੰ ਦੋਗੇ ਜਾਂ ਕੋਈ ਵੀ ਫੈਬਰਿਕ ਤੇ ਰੈਡੀ।